ਘਰ ਦੇ ਵਿੱਚ ਮਸਾਂ ਹੀ ਖੁਸ਼ੀਆਂ ਭਰਿਆ ਦਿਨ ਆਇਆ ਸੀ ਤੇ ਹੁਣ ਚੜ੍ਹਦੇ ਸਿਆਲ ਤੋਂ ਬਾਅਦ 2 ਫਰਵਰੀ ਨੂੰ ਘਰ ਦੇ ਵਿੱਚ ਮੁੰਡੇ ਦਾ ਵਿਆਹ ਰੱਖਿਆ ਹੋਇਆ ਸੀ। ਇਸ ਵਿਆਹ ਦੇ ਮੌਕੇ ਤੇ ਘਰ ਨੂੰ ਸਜਾਇਆ ਗਿਆ, ਰਿਸ਼ਤੇਦਾਰਾਂ ਨੂੰ ਇਨਵੀਟੇਸ਼ਨ ਦਿੱਤਾ ਗਿਆ ਤੇ ਉਹ ਘਰ ਵੀ ਪਹੁੰਚ ਚੁੱਕੇ ਸਨ। ਬਰਾਤ ਦੀਆਂ ਤਿਆਰੀਆਂ ਦੇ ਵਿੱਚ ਲੱਗੇ ਇਸ ਪਰਿਵਾਰ ਨੂੰ ਨਹੀਂ ਪਤਾ ਸੀ ਕਿ ਵਿਆਹ ਦੀਆਂ ਸਾਰੀਆਂ ਖੁਸ਼ੀਆਂ ਧਰੀਆਂ ਧਰਾਈਆਂ ਰਹਿ ਜਾਣੀਆਂ ਨੇ ਅਤੇ ਇਹ ਸਭ ਕੁਝ ਮਾਤਮ ਦੇ ਵਿੱਚ ਬਦਲ ਜਾਣਾ ਹੈ। ਵਿਆਹ ਦੀ ਸ਼ਾਪਿੰਗ ਕਰਨ ਦੇ ਲਈ ਹੀ ਗਏ ਦੋ ਮੁੰਡਿਆਂ ਦੀ ਜਾਨ ਜਾਣ ਦੀ ਦੁਖਦ ਖਬਰ ਸਾਹਮਣੇ ਆਈ, ਪਰ ਇਸ ਨੂੰ ਲੈ ਕੇ ਹੋਰ ਵੀ ਹੈਰਾਨ ਕਰਦੀ ਗੱਲ ਤਾਂ ਇਹ ਸੀ ਕਿ ਇੱਕ ਨਹੀਂ ਸਗੋਂ ਦੋਨੋਂ ਮੁੰਡਿਆਂ ਦੀ ਜਾਨ ਗਈ ਹੈ ਅਤੇ ਰਾਹਗੀਰਾਂ ਦੇ ਵੱਲੋਂ ਜਿਨ੍ਹਾਂ ਦੇ ਵੱਲੋਂ ਵੀ ਦੇਖਿਆ ਗਿਆ ਤਾਂ ਉਹਨਾਂ ਨੇ ਜੋ ਕੁਝ ਦੱਸਿਆ, ਉਹ ਸੁਣ ਕੇ ਪਰਿਵਾਰਕ ਮੈਂਬਰਾਂ ਦੀਆਂ ਵੀ ਅੱਖਾਂ ਖੁੱਲ੍ਹੀਆਂ ਰਹਿ ਗਈਆਂ ਕਿ ਆਖਿਰਕਾਰ ਕਿਸ ਤਰ੍ਹਾਂ ਦੇ ਨਾਲ ਸ਼ਾਪਿੰਗ ਦਾ ਕਹਿ ਕੇ ਇਹ ਦੋਵੇਂ ਮੁੰਡੇ ਘਰ ਤੋਂ ਤੁਰੇ ਸੀ, ਪਰ ਇਹ ਹਾਲ ਇਹਨਾਂ ਦਾ ਹੋ ਜਾਣਾ ਹੈ, ਇਹ ਕਿਸੇ ਨੂੰ ਵੀ ਨਹੀਂ ਪਤਾ ਸੀ। ਸ੍ਰੀ ਮੁਕਤਸਰ ਸਾਹਿਬ ਤੋਂ ਹੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੋ ਨੌਜਵਾਨਾਂ ਦੀ ਭਾਲ ਹੁਣ ਵੀ ਜਾਰੀ ਹੈ। ਨਹਿਰ ਦੇ ਵਿੱਚ ਗੋਤਾਖੋਰ ਉਹਨਾਂ ਦੀ ਤਲਾਸ਼ ਕਰ ਰਹੇ ਨੇ। ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ। ਨਾਲ ਹੀ ਪਿੰਡ ਵਾਲਿਆਂ ਦਾ ਕਹਿਣਾ ਸੀ ਕਿ ਕਿਸ ਤਰ੍ਹਾਂ ਦੇ ਨਾਲ ਇਹ ਦੋਵੇਂ ਮੁੰਡੇ ਇੱਥੋਂ ਲੰਘ ਰਹੇ ਸੀ, ਉਹਨਾਂ ਆਪਣੀ ਅੱਖੀਂ ਸਭ ਕੁਝ ਦੇਖਿਆ, ਪਰ ਨਹੀਂ ਪਤਾ ਸੀ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਸਭ ਕੁਝ ਬਰਬਾਦ ਹੋ ਜਾਣਾ ਹੈ। ਤੇ ਇੱਧਰ ਉਸ ਘਰ ਦੀਆਂ ਖੁਸ਼ੀਆਂ ਰੁਲ ਗਈਆਂ, ਜਿਸ ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਕਰਦੇ ਹੋਏ ਪਰਿਵਾਰ ਦੇ ਚਾਅ ਸਾਂਭੇ ਨਹੀਂ ਜਾਂਦੇ ਸਨ।
ਦੇਖਦੇ ਦੇਖਦੇ ਦੋ ਮੁੰਡੇ ਸੀਗੇ, ਹੁਣ ਐ ਨਹੀਂ ਪਤਾ ਕਿੱਥੋਂ ਦੇ, ਲੁੰਡੇ ਦੇ ਕਿ ਕਿੱਥੋਂ ਦੇ ਦੱਸਦੇ। ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਭੱਜ ਕੇ ਆ ਗਏ ਸੀਗੇ, ਪਰ ਸਾਥੋਂ ਸਾਂਭ ਨਹੀਂ ਹੋਇਆ ਗਾ ਉਹਨਾਂ ਦਾ। ਤੇ ਅਸੀਂ ਜਦੋਂ ਨੂੰ ਕੋਈ ਲੀੜਾ ਕੱਪੜਾ ਜੋੜਿਆ ਤੇ ਉਦੋਂ ਨੂੰ ਉਹਨਾਂ ਦੀ ਡੈਥ ਹੋ ਗਈ। ਅਸੀਂ ਬਸ ਕਿੱਲਾ ਅੱਧਾ ਕਿੱਲਾ ਗਏ ਆ ਜੀ। ਮੋਟਰਸਾਈਕਲ ਤੇ ਸੀ ਜੀ, ਆਈ ਜਾਂਦੇ ਸੀਗੇ ਤੇ ਰਸਤੇ ਦੇ ਵਿੱਚ ਹੀ ਸੁੱਟਤਾ ਉਹਨੇ ਮੋਟਰਸਾਈਕਲ। ਇੱਕ ਬਚਾਉਣ ਦੀ ਖਾਤਰ ਗਿਆ, ਮਗਰ ਛਾਲ ਮਾਰੀ ਉਹ।
ਦੂਜਾ ਜਿਹੜਾ ਇੱਕ ਉਹਦੇ ਨਾਲ ਸੀ, ਉਹਨੇ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਪਿੰਡ ਵਾਲੇ ਵੀ ਬੰਦਿਆਂ ਨੇ ਪੱਗਾਂ ਪੁੱਗਾਂ ਸਿੱਟੀਆਂ ਤੇ ਪਰ ਕਿਉਂਕਿ ਦੋਵੇਂ ਹੀ ਮੇਰੇ ਹਿਸਾਬ 'ਚੋਂ ਅਨਟ੍ਰੇਨਡ ਸੀ, ਤਰਨ ਨਹੀਂ ਜਾਣਦੇ ਸੀ, ਜਿਵੇਂ ਕਰਕੇ ਉਹਨਾਂ ਦੀ ਮੌਤ ਹੋ ਗਈ। ਮਤਲਬ ਜਾਂ ਨਹਿਰ ਨਵੀਂ ਬਣੀ ਸੀ, ਜਿਹੜੀਆਂ ਸਾਡੇ ਇੱਥੇ ਪੌੜੀਆਂ ਸੀ ਪੁਲਾਂ ਦੇ ਨਾਲ, ਇਹ ਕਿਸੇ ਵੀ ਠੇਕੇਦਾਰ ਨੇ ਸਾਡੇ ਆਖਣ ਤੋਂ ਬਿਨਾਂ ਤਾਂ ਵੀ ਨਹੀਂ ਲਾਈਆਂ, ਕਿਉਂਕਿ ਜ਼ਰੂਰੀ ਬਣਦੀਆਂ ਸੀ। ਜੇ ਅੱਜ ਪੌੜੀਆਂ ਹੁੰਦੀਆਂ ਤੇ ਦੋਵਾਂ ਜਣਿਆਂ ਦੀ, ਬੱਚਿਆਂ ਦੀ ਜਾਨ ਬਚ ਸਕਦੀ ਸੀ।
ਇੱਕ ਮੁੰਡੇ ਦੋ ਸੀ ਮੋਟਰਸਾਈਕਲ ਤੇ ਜਾ ਰਹੇ, ਜਿਨ੍ਹਾਂ ਨੇ ਤੁਰੇ ਜਾਂਦਿਆਂ ਮੋਟਰਸਾਈਕਲ ਖੜਾ ਕਰਕੇ ਤੇ ਉਹ ਮੌਕੇ ਤੇ ਜੱਗਾ ਸਿੰਘ ਸਨ of Jagsir Singh, ਇਹ ਮੌਕੇ ਤੇ ਖੜਾ ਸੀ। ਇਹ ਕਹਿੰਦਾ ਵੀ ਮੋਟਰਸਾਈਕਲ ਤੇ ਆ ਕੇ ਰਹੇ ਸੀ ਤੇ ਮੋਟਰਸਾਈਕਲ ਖੜਾ ਸੁੱਟ ਕੇ ਤੁਰੇ ਜਾਂਦਿਆਂ ਨੇ। ਇਹਦੇ ਵਿੱਚ ਹੈਗਾ ਸੁਖਜਿੰਦਰ ਸਿੰਘ ਏਲੀਅਸ ਬੱਬੂ ਸਨ of Baljit Singh ਵਾਸੀ ਲੁੰਡੇ ਵਾਲਾ, 25-30 ਸਾਲ ਦੀ ਉਮਰ ਹੈ, ਇਹ ਮੋਟਰਸਾਈਕਲ ਚਲਾ ਰਿਹਾ ਸੀ। ਇਹਦੇ ਪਿੱਛੇ ਬੈਠਾ ਸੀ ਮੁੰਡਾ ਰਜਿੰਦਰ ਸਿੰਘ ਸਨ of ਕਾਲਾ ਸਿੰਘ, ਇਹ 18-19 ਸਾਲ ਦਾ, ਇਹ ਪਿੱਛੇ ਬੈਠਾ ਸੀ। ਜਦੋਂ ਉਹਨੇ ਛਾਲ ਮਾਰੀ ਤਾਂ ਇਹ ਬਚਾਉਣ ਦੀ ਖਾਤਰ ਪਿੱਛੇ ਗਿਆ ਤੇ ਇਹ ਵੀ ਡੁੱਬ ਗਿਆ। ਦੋਨਾਂ ਜਿਹੜੇ ਆ ਨਹਿਰ 'ਚ ਡੁੱਬ ਕੇ ਜਿਨ੍ਹਾਂ ਦੀ ਮੌਤ ਹੋ ਗਈ ਹੈ। ਅਜੇ ਤਫਤੀਸ਼ ਚੱਲ ਰਹੀ ਹੈ ਜੀ, ਜਿਵੇਂ ਅੱਗੇ ਤੱਥ ਸਾਹਮਣੇ ਆਉਣਗੇ ਉਵੇਂ ਕਾਰਵਾਈ ਕੀਤੀ ਜਾਵੇਗੀ। ਹਾਲ ਸ਼ੁਰੂ ਹੈ ਨਹਿਰ ਦੇ ਗੋਤਾਖੋਰ ਬਾਰੇ ਪ੍ਰਬੰਧ ਕਰਕੇ ਵਾਰਸਾਂ ਵੱਲੋਂ ਸਾਡੇ ਵੱਲੋਂ ਇਹ ਕੀਤੇ ਜਾ ਰਹੇ ਜੀ।